ਸ਼੍ਰੀ ਅਕਾਲ ਜੀ, Punjabanpb thirty-one boutique ਫਫੜੇ ਭਾਈ ਕੇ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਫਫੜੇ ਭਾਈ ਕੇ ਡਿਸਟ੍ਰਿਕਟ ਮਾਨਸਾ ਤੋਂ ਬਿਲੋਂਗ ਕਰਦੀ ਹਾਂ ਜੀ। ਅੱਜ ਆਪਾਂ ਭੈਣਾਂ ਦੀ ਡਿਮਾਂਡ ਤੇ ਨਿਊ ਆਰਟੀਕਲ ਲੈ ਕੇ ਆਏ ਹਾਂ ਜੀ, ਦੁਪੱਟੇ ਲੈ ਕੇ ਆਏ ਹਾਂ ਜੀ। ਆਪਾਂ ਪਹਿਲਾਂ ਵੀ ਦੁਪੱਟੇ ਸੇਲ ਕਰ ਚੁੱਕੇ ਹਾਂ ਜੀ ਤੇ ਭੈਣਾਂ ਦੀ ਡਿਮਾਂਡ ਸੀ ਵੀ ਤੁਸੀਂ ਦੁਪੱਟਿਆਂ ਦੀ ਵੀਡੀਓ ਵੀ ਸਾਡੇ ਨਾਲ ਸ਼ੇਅਰ ਕਰਿਆ ਕਰੋ ਜੀ। ਅੱਜ ਆਪਾਂ ਭੈਣਾਂ ਦੀ ਡਿਮਾਂਡ ਤੇ ਤੁਹਾਨੂੰ ਇਹ ਜਿਹੜੇ ਦੁਪੱਟੇ ਆਪਣੇ ਕੋਲੇ ਦੁਬਾਰਾ ਰੀਸਟਾਕ ਹੋਏ ਨੇ ਜੀ, ਉਹਨਾਂ ਬਾਰੇ ਦੱਸਦੇ ਹਾਂ ਜੀ। ਬਹੁਤ ਘੱਟ ਰੇਟ ਦੇ ਵਿੱਚ ਅੱਜ ਤੁਹਾਡੇ ਲਈ ਅਸੀਂ ਇਹ ਦੁਪੱਟੇ ਲੈ ਕੇ ਆਏ ਹਾਂ ਜੀ, ਜਿਹਦੇ ਵਿੱਚ ਆਪਣੇ ਕੋਲ ਸਿਮਰ ਦਾ ਦੁਪੱਟਾ। ਹਾਂਜੀ, ਦੇਖੋ, ਬਹੁਤ ਸੁਪੀਰੀਅਰ ਕੁਆਲਿਟੀ ਹੈ ਜੀ। ਸਿਮਰ ਬੇਸ ਦਾ ਦੁਪੱਟਾ ਰਹੂਗਾ ਜੀ, ਢਾਈ ਮੀਟਰ ਕੱਟ ਰਹੇਗੀ ਤੇ ਇਹਦਾ ਰੇਟ ਰਹੂਗਾ ਚਾਰ ਸੌ ਨੱਬੇ ਰੁਪਏ। ਜੇ ਤੁਸੀਂ ਸਾਡੇ ਤੋਂ ਦੋ ਦੁਪੱਟੇ ਬਾਈ ਕਰਦੇ ਹੋ ਜੀ, ਤਾਂ ਉਹਦੀ ਸ਼ਿਪਿੰਗ ਫ੍ਰੀ ਰਹੂਗੀ। ਹਾਂਜੀ, ਬਹੁਤ ਸੁਪੀਰੀਅਰ ਕੁਆਲਿਟੀ ਦਾ ਦੁਪੱਟਾ ਹੈ ਜੀ। ਪਾਰਟੀ ਵੀਅਰ ਆਪਾਂ ਜਿਵੇਂ ਸੂਟ ਵਗੈਰਾ ਸਟਿਚ ਕਰਵਾਉਂਦੇ ਆ ਜੀ, ਤਾਂ ਉਹਦੇ ਨਾਲ ਬਹੁਤ ਸੋਹਣੀ ਜਿਹੜੀ ਲੁੱਕ ਦਿੰਦੇ ਨੇ ਇਹ ਦੁਪੱਟੇ ਜੀ। ਢਾਈ ਮੀਟਰ ਕੱਟ ਰਹੇਗੀ ਜੀ। ਤੇ ਤੁਸੀਂ WhatsApp number ਚੁਰਾਨਵੇਂ ਛੇ ਸੌ ਤੀਹ ਅਠੱਤੀ ਪੰਜ ਸੌ ਦੋ ਤੇ ਡੀ ਐਮ ਕਰਕੇ ਤੇ ਇਹਨਾਂ ਦੀ ਪਿਕ ਵੀ ਮੰਗਾ ਸਕਦੇ ਹੋ ਜੀ ਤੇ ਆਪਣਾ ਆਰਡਰ ਵੀ ਕਨਫਰਮ ਕਰ ਸਕਦੇ ਹੋ ਜੀ। ਹਾਂਜੀ, ਨੈਕਸਟ ਰਹੇਗਾ ਜੀ ਪਸ਼ਮੀਨੇ ਦਾ ਦੁਪੱਟਾ, ਜਿਹੜਾ ਕਿ ਅੱਜ ਕੱਲ੍ਹ ਬਹੁਤ ਇੰਸਟਾਗ੍ਰਾਮ ਤੇ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇਹ ਪਸ਼ਮੀਨੇ ਦਾ ਦੁਪੱਟਾ ਜੀ। ਬਹੁਤ ਸੁਪੀਰੀਅਰ ਕੁਆਲਿਟੀ ਦਾ ਪਸ਼ਮੀਨੇ ਦਾ ਦੁਪੱਟਾ ਹੈ ਜੀ ਤੇ ਇਹਦਾ ਰੇਟ ਵੀ ਚਾਰ ਸੌ ਨੱਬੇ ਰੁਪਏ। ਜੇ ਤੁਸੀਂ ਸਾਡੇ ਤੋਂ ਦੋ ਦੁਪੱਟੇ ਬਾਈ ਕਰਦੇ ਹੋ ਤਾਂ ਸ਼ਿਪਿੰਗ ਫ੍ਰੀ ਰਹੂਗੀ ਜੀ। ਆਪਣਾ ਸ਼ਿਪਿੰਗ ਰੇਟ ਵੀ ਬਹੁਤ ਘੱਟ ਹੈ, ਸਿਰਫ ਪੰਜਾਹ ਰੁਪਏ ਸ਼ਿਪਿੰਗ ਰੇਟ ਹੈ ਜੀ। ਹਾਂਜੀ, ਨੈਕਸਟ ਹੈਗਾ ਜੀ ਟੈਬੀ ਦਾ, ਲਾਈਨਿੰਗ ਵਾਲੀ ਟੈਬੀ ਹੈ ਜੀ। ਦੇਖੋ, ਲਾਈਨਾਂ ਬਣੀਆਂ ਹੋਈਆਂ ਨੇ, ਬਹੁਤ ਸੋਹਣਾ ਸਟੱਫ ਹੈ ਜੀ ਟੈਬੀ ਦਾ। ਆ ਦੇਖੋ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇਹਦਾ ਰੇਟ ਰਹੂਗਾ ਜੀ ਤਿੰਨ ਸੌ ਪੰਜਾਹ ਰੁਪਏ। ਸੁਪੀਰੀਅਰ ਕੁਆਲਿਟੀ ਦਾ ਜਿਹੜਾ ਇਹ ਦੁਪੱਟਾ ਲੈ ਕੇ ਆਏ ਆ ਜੀ। ਤੇ ਨੈਕਸਟ ਹੈਗਾ ਟੈਬੀ ਦੇ ਵਿੱਚ, ਇਹ ਚੈੱਕ ਵਾਲੀ ਟੈਬੀ ਹੈ ਜੀ। ਬਹੁਤ ਸੋਹਣੀ ਕੁਆਲਿਟੀ ਹੈ ਜੀ, ਬਹੁਤ ਵਧੀਆ ਜਿਹੜੀ ਗ੍ਰੇਸਫੁੱਲ ਲੁੱਕ ਆਉਂਦੀ ਹੈ ਇਹਦੇ ਨਾਲ ਜੀ। ਹਾਂਜੀ, ਇਹਦਾ ਰੇਟ ਰਹੂਗਾ ਜੀ ਤਿੰਨ ਸੌ ਪੰਜਾਹ ਰੁਪਏ ਜੀ। ਚੈੱਕ ਵਾਲੀ ਟੈਬੀ, ਲਾਈਨਾਂ ਵਾਲੀ ਟੈਬੀ। ਨੈਕਸਟ ਹੈਗਾ ਕਮਲ ਚਨੂਨ ਦਾ ਦੁਪੱਟਾ ਤੇ ਇਹਦਾ ਰੇਟ ਇਹਦਾ ਰੇਟ ਵੀ ਤਿੰਨ ਸੌ ਪੰਜਾਹ ਰੁਪਏ। ਤੇ ਜੇ ਤੁਸੀਂ ਇਹਨਾਂ ਦੁਪੱਟਿਆਂ ਦੇ ਵਿੱਚੋਂ ਕਿਸੇ ਵੀ ਭੈਣ ਨੂੰ ਜਿਹੜਾ ਵੀ ਦੁਪੱਟਾ ਪਸੰਦ ਆਉਂਦਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਮੇਰੇ WhatsApp number ਚੁਰਾਨਵੇਂ ਛੇ ਸੌ ਤੀਹ ਅਠੱਤੀ ਪੰਜ ਸੌ ਦੋ ਤੇ ਆਪਣਾ ਜਿਹੜਾ ਡੀ ਐਮ ਕਰਕੇ ਆਰਡਰ ਕਨਫਰਮ ਕਰ ਸਕਦੇ ਹੋ ਜੀ। ਜਿਹੜੇ ਇਹ ਪਸ਼ਮੀਨੇ ਦੇ ਸੂਟ ਨੇ, ਇਹਨਾਂ ਤੇ ਡਿਸਕਾਊਂਟ ਚੱਲ ਰਿਹਾ ਜੀ, ਬਹੁਤ ਵੱਡਾ ਡਿਸਕਾਊਂਟ ਹੈ। ਇਹ ਡਿਸਕਾਊਂਟ ਇਕੱਤੀ ਜਨਵਰੀ ਤੱਕ ਚੱਲੂਗਾ ਜੀ। ਵੀਹ ਪਰਸੈਂਟ ਆਫ ਹੈ। ਜਿਹੜਾ ਵੀ ਤੁਸੀਂ ਇਹਨਾਂ ਦੇ ਵਿੱਚ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਮੇਰੇ ਨੰਬਰ WhatsApp number ਤੇ ਡੀ ਐਮ ਕਰਕੇ ਇਹਨਾਂ ਦੀ ਪਿਕ ਵਗੈਰਾ ਮੰਗਾ ਸਕਦੇ ਹੋ। ਉਨਾਨਵੇਂ ਛੇ ਸੌ ਤੀਹ ਅਠੱਤੀ ਪੰਜ ਸੌ ਦੋ ਤੇ ਡੀ ਐਮ ਕਰਕੇ ਤੁਸੀਂ ਇਹਨਾਂ ਦੀ ਪਿਕ ਮੰਗਾ ਸਕਦੇ ਹੋ ਤੇ ਵੀਹ ਪਰਸੈਂਟ ਡਿਸਕਾਊਂਟ ਚੱਲ ਰਿਹਾ ਆਪਣੇ ਪਸ਼ਮੀਨੇ ਦੇ ਸੂਟ ਤੇ। ਤੁਸੀਂ ਘਰ ਬੈਠੇ ਵੀ ਬਾਏ ਕਰ ਸਕਦੇ ਹੋ ਔਰ ਮੇਰੀ ਬੁਟੀਕ ਤੇ ਵਿਜ਼ਿਟ ਕਰਕੇ ਵੀ ਬਾਏ ਕਰ ਸਕਦੇ ਹੋ। Thank you.